ਜਗ੍ਹਾ ਬਦਲੀ, ਸੁੱਖ ਬਦਲ ਗਿਆ ਬਾਹਰ ਦਾ। ਸੁਭਾਅ ਬਦਲੇ ਤਾਂ ਵੀ ਸੁੱਖ ਬਦਲ ਜਾਂਦੇ ਨੇ। 36 ਨਹੀਂ 3600 ਪਦਾਰਥ ਸਾਹਮਣੇ ਪਏ ਹੋਣ, ਪਰ ਕ੍ਰੋਧ ਚੜ੍ਹਿਆ ਹੋਵੇ ਤੇ ਬੰਦਾ ਸਭ ਕੁਝ ਨੂੰ ਠੋਕਰ ਮਾਰ ਦਿੰਦਾ, ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਮੌਸਮ ਬਦਲਿਆ, ਸੁੱਖ ਬਦਲ ਗਿਆ, ਜਗ੍ਹਾ ਬਦਲੀ, ਸੁੱਖ ਬਦਲ ਗਿਆ, ਸੁਭਾਅ ਬਦਲਿਆ, ਸੁੱਖ ਬਦਲ ਗਿਆ। ਪਰ ਅੰਦਰ ਦਾ ਸੁੱਖ ਇੱਕ ਵਾਰੀ ਮਿਲ ਜਾਵੇ, ਜਿਹਨੂੰ ਆਨੰਦ ਕਿਹਾ ਜਾਂਦਾ ਹੈ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਜੋ ਗੁਰੂ ਨੇ ਆਨੰਦ ਸਮਝਾ ਕੇ ਦਿੱਤਾ, ਉਹ ਕਦੀ ਵੀ ਫਿਰ ਬਦਲਦਾ ਨਹੀਂ, ਉਹ ਟੁੱਟਦਾ ਭੱਜਦਾ ਨਹੀਂ ਹੈ। ਇਸੇ ਕਰਕੇ ਸਿੱਖ ਧਰਮ ਦੇ ਵਿੱਚ ਨਾ ਵਿਆਹ ਨੂੰ ਆਨੰਦ ਕਾਰਜ ਦਾ ਨਾਮ ਦਿੱਤਾ। ਕਿਸੇ ਧਰਮ ਵਿੱਚ ਇਹਨੂੰ ਵਿਆਹ ਕਿਹਾ ਜਾਂਦਾ, ਕਿਤੇ ਨਿਕਾਹ ਕਿਹਾ ਜਾਂਦਾ ਹੈ, ਕਿਤੇ ਸੌਦਾ ਕਿਹਾ ਜਾਂਦਾ ਹੈ, ਕਿਤੇ ਸਾਥ ਕਿਹਾ ਜਾਂਦਾ, ਕਿਤੇ ਮੈਰਿਜ ਕਹੀ ਜਾਂਦੀ ਹੈ। ਸੌਦੇ ਟੁੱਟ ਸਕਦੇ ਨੇ, ਸਾਥ ਛੱਡੇ ਜਾ ਸਕਦੇ ਨੇ, ਪਰ ਸਿੱਖ ਧਰਮ ਦੇ ਵਿੱਚ ਆਨੰਦ ਕਿਹਾ ਗਿਆ ਹੈ। ਆਨੰਦ ਉਹ ਜੋ ਕਦੀ ਟੁੱਟੇ ਭੱਜੇ ਨਾ। ਪਰ ਅੱਜ ਤੇ ਰੋਜ਼ ਟੁੱਟ ਰਹੇ ਨੇ ਵਿਆਹ। ਕਿਉਂ ਟੁੱਟ ਰਹੇ ਨੇ? ਕਾਰਨ ਇਹ ਹੀ ਹੈ ਕਿ ਮਨ ਮੈਲਾ ਹੈ। ਮਨ ਮੈਲਾ ਹੈ, ਕਿਤੇ ਨਾ ਕਿਤੇ ਅੰਦਰ ਹੇਰਾ ਫੇਰੀ ਹੈ। ਰਿਸ਼ਤਿਆਂ ਦੇ ਵਿੱਚ ਉਹੋ ਜਿਹੀ ਵਫਾਦਾਰੀ, ਇਮਾਨਦਾਰੀ ਨਹੀਂ ਰਹਿ ਗਈ। ਤੇ ਫਿਰ ਜੈਸੀ ਸ੍ਰਿਸ਼ਟੀ ਵੈਸੀ ਦ੍ਰਿਸ਼ਟੀ। ਹੁਣ ਇੱਕ ਇਹੋ ਜਿਹਾ ਕਰ ਰਿਹਾ ਤੇ ਦੂਜੇ ਉੱਤੇ ਵੀ ਸ਼ੱਕ ਹੋ ਜਾਂਦਾ। ਇੱਕ ਘਰ ਦੇ ਵਿੱਚ ਇਹੋ ਜਿਹੀ ਘਟਨਾ ਵਾਪਰੀ ਹੈ ਕਿ ਜਿੱਥੇ ਭਰੋਸਾ ਟੁੱਟਿਆ ਪਤੀ ਪਤਨੀ ਦਾ, ਤੇ ਨਾਲ ਦੇ ਘਰ ਨੂੰ ਖਬਰ ਮਿਲੀ ਕਿ ਇਹ ਕੁਝ ਹੋਇਆ ਹੈ, ਤੇ ਉੱਥੇ ਵੀ ਸ਼ੱਕ ਪੈਦਾ ਹੋ ਗਿਆ। ਤੇ ਅੱਜ ਇੱਧਰ ਵਿਆਹ ਹੁੰਦੇ ਨੇ, ਡਾਈਵਰਸ ਹੋ ਜਾਂਦੇ ਨੇ। ਕਿਉਂ ਹੋ ਰਹੇ ਨੇ? ਕਿਉਂਕਿ ਰਿਸ਼ਤਿਆਂ ਦੇ ਵਿੱਚ ਤਰੇੜਾਂ ਆ ਗਈਆਂ। ਕਹਿੰਦੇ ਨੇ ਨਾ ਸਿਆਣੇ ਕਿ ਜੇ ਦੀਵਾਰਾਂ ਦੇ ਵਿੱਚ ਦਰਾਰਾਂ ਆ ਜਾਣ ਕਿਸੇ ਮਕਾਨ ਦੇ, ਤੇ ਦੀਵਾਰਾਂ ਡਿੱਗ ਜਾਂਦੀਆਂ ਨੇ, ਪਰ ਜੇ ਰਿਸ਼ਤਿਆਂ ਦੇ ਵਿੱਚ ਦਰਾਰਾਂ ਆ ਜਾਣ ਤੇ ਦੀਵਾਰਾਂ ਖੜੀ ਹੋ ਜਾਂਦੀਆਂ ਨੇ। ਇੱਕੋ ਘਰ ਵਿੱਚ ਪਤੀ ਪਤਨੀ ਰਹਿ ਰਹੇ ਨੇ, ਜਾਂ ਇਉਂ ਵੀ ਕਹਿ ਸਕਦੇ ਹੋ ਪਿਓ ਪੁੱਤਰ ਵੀ ਰਹਿ ਰਹੇ ਨੇ, ਪਰ ਇੱਕ ਸੂਖਸ਼ਮ ਦੀ ਦੀਵਾਰ ਇਹੋ ਜਿਹੀ ਹੈ, ਈਗੋ ਹਉਮੈ ਦੀ, ਕਿ ਇੱਕ ਦੂਜੇ ਨਾਲ ਬੋਲ ਚਾਲ ਹੀ ਨਹੀਂ। ਹਾਂ, ਬਾਹਰੋਂ ਕੋਈ ਬੰਦਾ ਆ ਗਿਆ, ਵਿਖਾਵੇ ਲਈ ਬੋਲ ਲਿਆ ਥੋੜਾ। ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਅੰਦਰ ਦਾ ਸੁੱਖ ਨਹੀਂ ਹੈ ਕੋਲ। ਉਹ ਮਿਲਣਾ ਸੀ ਗੁਰੂ ਤੋਂ। ਗੁਰੂ ਤੇ ਸਮਝਾਉਂਦਾ ਰਿਹਾ, ਹਉਮੈ ਮੈਲ ਗਵਾਇਆ ਬਲਰਾਮ ਜੀਓ, ਪਰ ਚਾਰ ਲਾਵਾਂ ਨੂੰ ਸੁਣਿਆ ਹੀ ਨਹੀਂ ਚੰਗੀ ਤਰ੍ਹਾਂ। ਉਹ ਤੇ ਸੋਚਿਆ ਇਹ ਤਾਂ ਕੋਈ ਮੰਤਰ ਨੇ, ਪੜ੍ਹ ਦਿੱਤੇ ਗਏ।
ਸਾਹਿਬ ਕੀ ਕਹਿ ਰਹੇ ਨੇ? ਕਹਿੰਦੇ ਮੈਨੂੰ ਅੰਦਰ ਦਾ ਸੁੱਖ ਮਿਲ ਗਿਆ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਤੇ ਫੇਰ ਮੇਰੇ ਮਨ ਦੇ ਕੋਈ ਸ਼ੱਕ, ਕੋਈ ਡਾਊਟ, ਕੋਈ ਕਿਸੇ ਪ੍ਰਕਾਰ ਦਾ ਇਹ ਨਹੀਂ ਰਹਿ ਗਿਆ ਮੇਰੇ ਗੁਰੂ ਪ੍ਰਤੀ, ਵਾਹਿਗੁਰੂ ਪ੍ਰਤੀ। ਮੈਨੂੰ ਪੂਰਨ ਭਰੋਸਾ ਹੋ ਗਿਆ, ਕਿਉਂਕਿ ਮਨ ਹੁਣ ਟਿਕ ਗਿਆ ਹੈ। ਸਾਹਿਬ ਕਹਿੰਦੇ ਮੇਰਾ ਮਨ ਕਤ ਹੀ ਨਾ ਜਾਏ। ਮਨ ਟਿਕਣ ਦਾ ਮਤਲਬ ਕੀ ਹੈ? ਮਨ ਮਰੈ ਧਾਤ ਮਰ ਜਾਏ। ਮਨ ਮਰ ਗਿਆ, ਭਾਵ ਕਿ ਮਨ ਨੂੰ ਜਿੱਤ ਲਿਆ, ਮਨ ਵਸ ਚ ਆ ਗਿਆ। ਮਨ ਜੀਤੈ ਜਗਜੀਤ। ਜਿਹਨੇ ਮਨ ਨੂੰ ਜਿੱਤ ਲਿਆ, ਯਾਦ ਰੱਖਣਾ ਉਹ ਜਗਤ ਨੂੰ ਵੀ ਜਿੱਤ ਲਏਗਾ। ਅੱਜ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਨੇ ਲੋਕਾਂ ਵਿੱਚ। ਐਜ ਏ ਹੈੱਡ ਗ੍ਰੰਥੀ, ਗੁਰੂ ਘਰਾਂ ਦੇ ਸੇਵਾਦਾਰ ਹੋਣ ਦੇ ਨਾਤੇ ਸੰਗਤ ਭਰੋਸਾ ਕਰਦੀ ਹੈ, ਪਰਿਵਾਰਕ ਲੋਕ ਆਉਂਦੇ ਨੇ। ਉਹ ਪਤੀ ਆਪਣੀ ਗੱਲ ਕਰਦਾ, ਪਤਨੀ ਆਪਣੀ ਗੱਲ ਕਰਦਾ ਹੈ। ਇਤਨੀ ਟੈਨਸ਼ਨ, ਸਟ੍ਰੈਸ, ਐਂਜ਼ਾਇਟੀ, ਲੋਕ ਦੁਖੀ ਨੇ, ਪਰਿਵਾਰ ਤਬਾਹ ਨੇ, ਟੁੱਟ ਰਹੇ ਨੇ। ਕਿਉਂ? ਕਿਉਂਕਿ ਗੁਰੂ ਨਾਲ ਨਹੀਂ ਜੁੜੇ, ਇਸ ਰਿਸ਼ਤੇ ਨੂੰ ਸਮਝਿਆ ਹੀ ਨਹੀਂ ਵੀ ਰਿਸ਼ਤਾ ਕੋਈ ਆਪ ਥੋੜੀ ਬਣਦਾ। ਕਈ ਵਾਰੀ ਜਦ ਗੱਲ ਚੱਲ ਪੈਂਦੀ ਹੈ ਤੇ ਗੱਲ ਰਿਪੀਟ ਹੋਵੇ ਤੇ ਪਕੜ ਚ ਆ ਜਾਂਦੀ। 1 ਮਿੰਟ ਦੀ ਗੱਲ ਕਰ ਹੀ ਦਿਆਂ ਕਿ ਦੁਨੀਆ ਦਾ ਕੋਈ ਵੀ ਰਿਸ਼ਤਾ ਸਾਡੀ ਮਰਜ਼ੀ ਦਾ ਥੋੜਾ ਹੈ। ਸਾਨੂੰ ਪੁੱਛ ਕੇ ਥੋੜਾ ਪੈਦਾ ਕੀਤਾ ਹੈ ਕਿ ਕਿਹੋ ਜਿਹਾ ਪਿਤਾ ਚਾਹੀਦਾ। ਜੇ ਪੁੱਛ ਕੇ ਜਨਮ ਦਿੰਦਾ ਤੇ ਹੋ ਸਕਦਾ ਏ ਪ੍ਰਹਲਾਦ ਭਗਤ ਹਰਨਾਕਸ਼ ਵਰਗਾ ਪਿਤਾ ਕਦੀ ਨਾ ਮੰਗਦਾ। ਇਹ ਰਿਸ਼ਤੇ ਸਾਡੀ ਮਰਜ਼ੀ ਦੇ ਕੋਈ ਵੀ ਨਹੀਂ ਹਨ। ਨਾ ਪੁੱਤਰ ਪੁੱਛ ਕੇ ਵਾਹਿਗੁਰੂ ਨੇ ਦਿੱਤਾ, ਨਾ ਭਰਾ ਪੁੱਛ ਕੇ ਦਿੱਤਾ, ਨਾ ਬੇਟੀ, ਨਾ ਭੈਣ। ਇਹ ਪਿਛਲੇ ਜਨਮ ਦੇ ਕੁਝ ਕਰਮ ਹੁੰਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਨਾ ਦਈਏ। ਅਸੀਂ ਪੂਰੇ ਯਤਨ ਕਰਨੇ ਨੇ, ਪਰ ਪੂਰੇ ਯਤਨ ਸਾਡੀ ਸਿਆਣਪ ਸ਼ਾਇਦ ਕੰਮ ਨਾ ਦਵੇ। ਯਤਨ ਕਰਦਿਆਂ ਕਰਦਿਆਂ ਨਾਲ ਅਸੀਂ ਇੱਕ ਕੰਮ ਹੋਰ ਕਰਨਾ ਹੈ ਕਿ ਗੁਰੂ ਨੂੰ ਸਮਰਪਿਤ ਕਰ ਦੇਣਾ ਬੱਚਿਆਂ ਨੂੰ।